ਦੋਵੇਂ ਛੱਡਤੀਆਂ ਕਬੂਤਰੀਆਂ, ਕਬੂਤਰੀਆਂ। ਇਹ ਆਹ 7:10 ਤੇ ਉਡਾਈਆਂ। ਚਲੋ ਲਾਈਏ ਜਿੰਦਾ, ਰੱਖ ਤੇ ਦਾਣੇ ਅੰਦਰ, ਆਪ ਹੀ ਖਾ ਲੈਣਗੇ ਜੀ ਬਾਬਿਓ ਬਾਈ। ਤੇ ਅੱਜ ਕਰਤਾ, ਤੁਹਾਨੂੰ ਕੱਲ ਦੇ ਵਲੌਗ ਚ ਕਿਹਾ ਸੀ ਵੀ ਕੱਲ ਨੂੰ ਜਾਂ ਅੱਜ ਇਹ ਕੱਪੜਾ ਸੈੱਟ ਕਰ ਦਾਂਗੇ ਆਪਾਂ। ਜਮੀ ਸੈੱਟ ਕਰਤਾ, ਜਮਾ ਬਾਬੇ, ਜਮੀ ਬਾਟੇ ਕੱਢਤੇ ਆਪਣੇ ਦਾ, ਜਮੀ ਵੱਟ ਕੱਢਤੇ। ਆ ਦੇਖੋ, ਕਿਤੇ ਨਹੀਂ ਉਛਲਿਆ ਹੈਗਾ ਕੱਪੜਾ। ਦੱਸੋ ਕਿੱਧਰ ਹੈ? ਲੈ ਸਾਰੇ ਕਿਤੋਂ ਐਨ ਵਧੀਆ ਚੌਰਸ ਚੌਰਸ ਕਰਤਾ, ਚਾਹੇ ਡਬਲ ਡਬਲ ਮਾਰਨੀਆਂ ਪਈਆਂ। ਦੇਖੋ ਲੈਣਾ ਹੀ ਹੈ ਬਸ ਖੂੰਜਾਂ ਚ ਮਾੜਾ ਮਾੜਾ, ਉਹ ਦੇਖੋ ਉੱਥੋਂ ਤੇ ਇਧਰੋਂ। ਬਾਕੀ ਉਹ ਪਿੰਜਰਾ ਜਿਹਾ ਵੀ ਟੇਢਾ ਜਿਹਾ ਗਾ, ਦੇਖੋ ਵਿੰਗਾ ਟੇਢਾ ਜਿਹਾ ਬਣਾਇਆ ਹੋਇਆ। ਠੀਕ ਹੈ, ਤੇ ਇਹਨੂੰ ਰੱਖਦੇ ਹਾਂ ਆਪਾਂ ਇਹਦੇ ਹਾਊਸ 'ਚ। ਤੁਹਾਨੂੰ ਕਬੂਤਰੀਆਂ ਦਿਖਾਉਣਾ, ਖੜ ਜਾਓ। ਠੀਕ ਆ, ਕੱਸਤਾ ਕੱਪੜਾ ਐਨ ਚੰਗੀ ਤਰ੍ਹਾਂ। ਹੁਣ ਦਿਖਾਈਏ ਕਬੂਤਰੀਆਂ। ਕਬੂਤਰੀਆਂ, ਕਬੂਤਰੀਆਂ, ਕਬੂਤਰੀਆਂ ਕਿੱਧਰ ਨੇ, ਕਿੱਧਰ ਨੇ, ਕਿੱਧਰ ਨੇ, ਕਿੱਧਰ ਨੇ, ਕਿੱਧਰ ਨੇ? ਮੈਂ ਖੜ ਜਾ ਯਾਰ, ਮੈਂ ਮਾੜਾ ਜਿਹਾ ਲੱਭਾਂ ਕਬੂਤਰ। ਆਹ ਫਿਰਦੀ ਆ, ਫਿਰਦੀ, ਫਿਰਦੀ। ਇਹ ਆਏ ਨੂੰ ਮਾਰ ਕੇ ਉਹ ਫਿਰਦੀ ਆ, ਆ ਫਿਰਦੀ ਆ, ਆ ਦਿਖੀ, ਦਿਖੀ, ਦਿਖੀ। ਇੱਕ ਤਾਂ ਆਹ ਫਿਰਦੀ ਤੇ ਟੁੰਡ ਵੀ ਇਹਦੇ ਨਾਲ ਹੀ ਫਿਰਦੀ ਆ। ਇਹ ਖੜ ਜਾ, ਇਹ ਉਹ ਫਿਰਦੀਆਂ ਦੋਵੇਂ। ਖੜ ਜਾ, ਮੈਨੂੰ ਵੀ ਦਿਖਣ ਲੱਗ ਗਈਆਂ। ਕੁਛ ਅੱਜ ਬਈ ਬੱਦਲ ਜਿਹੇ ਨਹੀਂ ਹੈਗੇ, ਪੂਰੀ ਧੁੱਪ ਆ। ਚਲੋ ਯਾਰ, ਤੁਹਾਨੂੰ ਕਬੂਤਰੀਆਂ ਦਿਖਾਤੀਆਂ ਬਹੁਤ ਆ। ਬਾਕੀ ਟਾਈਮ ਖੜ ਜਾਓ, ਟਾਈਮ ਦੇਖਾਂ। ਟਾਈਮ ਹੋ ਗਿਆ 9 ਵੱਜ ਕੇ 9 ਮਿੰਟ, 7:10 ਤੇ ਉਡਾਈਆਂ ਸੀ। ਤਾਂ ਲਓ ਜੀ ਬਾਬਿਓ, ਕਬੂਤਰੀਆਂ ਆ ਗਈਆਂ ਨੀਵੇਂ। ਤੇ ਹੁਣ ਮੇਰੀ ਸਲਾਹ ਬਣੀ ਜਾਂਦੀ ਹੈ, ਪਹਿਲਾਂ ਵੀ ਬਣੀ ਤੀ ਵੀ ਉਡਾਵਾਂ, ਉਡਾਈਏ, ਉਡਾਈਏ। ਹੁਣ ਛੱਡਦੇ ਆ ਇਹਨੂੰ, ਦਾਣੇ ਇਹਦੇ ਅੰਦਰ ਹੈਗੇ ਨੇ ਨਾਲੇ ਮਾੜਾ ਜਿਹਾ। ਠੀਕ ਆ।
ਉਡਾਤਾ ਬਈ ਬੱਚਾ। ਕਿੱਧਰ ਵਗ ਗਿਆ ਉਹ? ਫਿਰਦਾ ਸ਼ਾਇਦ। ਹਾਂ, ਆ ਗਿਆ। ਉਡਾਤਾ ਓਏ। ਆ ਗਿਆ ਬਾਬੇ। ਉਹ ਵਗ ਗਿਆ। ਇਹ ਨਾਲ ਆ ਹੁਣ। ਗਿੱਲਾ ਹੋ ਗਿਆ ਸੀ।
ਇਹ ਵਾਟੀ ਦਾ ਫਿਰਦਾ।
ਨਾ, ਹਾਂ ਹਾਂ ਹਾਂ, ਆ ਗਿਆ। ਦੂਸਰੇ ਕਬੂਤਰਾਂ ਨਾਲ ਰਲ ਜੇ।
ਉਹਦੇ ਘਰ ਉਡਾ ਰੱਖੀ।
ਵਧੀਆ ਉਡਣ ਲੱਗ ਗਿਆ।
ਹਾਂ, ਕੋਡੀ ਘਰ ਉਡਾ ਰੱਖੀ।
ਛਤਰੀ ਲਾਇਆ ਜੀ ਆਪਾਂ ਖੜੀ। ਤਾਂ ਲਓ ਜੀ ਬਾਬਿਓ, ਕਬੂਤਰੀਆਂ ਆ ਸੀ, ਬੱਚਾ ਵੀ ਇੱਥੇ ਹੀ ਆ। ਖੜ ਜਾ, ਖੜ ਜਾ, ਆ ਫਿਰਦਾ।
ਸਹੀ ਦਿਖਦੀ ਆ ਥੱਲੇ।
ਇਹ ਉਹ ਫਿਰਦਾ। ਆ ਗਿਆ। ਠੀਕ ਹੈ। ਤੇ ਕਬੂਤਰੀਆਂ ਫਿਰ ਲੱਗ ਗਈਆਂ ਉੱਤੇ। ਤਾਂ ਲਓ ਜੀ ਬਾਬੇ, ਚਿੱਟੀਆਂ ਵਾਲੀ ਬਹਿ ਗਈ ਆਪਣੀ, ਹੁਣੇ ਬੈਠੀ ਆ ਕੇ। ਜੇ ਨਾਲ ਬੱਚਾ ਹੀ ਬੈਠਣ ਆ ਰਿਹਾ ਸੀ, ਪਰ ਬੱਚੇ ਤਾਂ ਬੈਠਾ ਨਹੀਂ ਗਿਆ। ਠੀਕ ਹੈ, ਉਹ ਵਗ ਗਿਆ। ਟੁੰਡ ਵੀ ਫਿਰਦੀ ਆ। ਇਹ ਬਹਿ ਗਈ 10:46, 10:46 ਤੇ ਬਹਿ ਗਈ। ਟੁੰਡ ਆ ਫਿਰਦੀ, ਟੁੰਡ ਆਪਣੀ ਟੁੰਡ। ਇਹ ਅੱਜ ਪਹਿਲਾਂ ਬਹਿ ਗਈ ਯਾਰ ਛੇਤੀ, ਪਤਾ ਨਹੀਂ। ਤਾਂ ਲਓ ਜੀ, ਟੁੰਡ ਫਿਰਦੀ ਆ ਆਪਣੀ ਹਾਲੇ ਤੱਕ। 11 ਦਾ ਟਾਈਮ ਕਰੂਗੀ ਸ਼ਾਇਦ। ਤਾਂ ਬਾਬੇ ਇੱਧਰੋਂ ਮੈਂ ਉਹਨੂੰ ਹਾਕਾਂ ਮਾਰਨ ਲੱਗ ਰਿਹਾ ਸੀ, ਟੁੰਡ ਆ ਕੇ ਬਹਿ ਗਈ ਮਗਰ, ਪਤਾ ਨਹੀਂ ਲੱਗਿਆ ਕਦੋਂ ਬਹਿ ਗਈ। ਖੜ ਜਾ, ਦਿਖਾਉਣਾ। ਇਹ ਉਹ ਬੈਠੀ ਆ, ਉਹ ਬੈਠੀ। ਠੀਕ ਹੈ, ਬੱਚਾ ਫਿਰਦਾ ਇੱਥੇ, ਉਹਨੂੰ ਵੀ ਬਿਠਾਉਣੇ ਆ। ਇਹ ਉਹ ਫਿਰਦਾ ਬਈ ਬੱਚਾ ਜਿਹਾ। ਇਹ ਉਹ ਆਂਦਾ, ਉਹ ਵਗ ਗਿਆ, ਉਹ ਵਗ ਗਿਆ। ਹਾਂ, ਉਹ ਜਾਂਦਾ, ਉਹ ਜਾਂਦਾ, ਉਹ ਵਗ ਗਿਆ। ਇਹ ਉਹ ਦਿਖ ਰਿਹਾ ਚਿੱਟਾ ਚਿੱਟਾ ਜਿਹਾ। ਤਾਂ ਬਾਬੇ ਅੱਜ ਸਿੱਧਾ ਆ ਜੇ ਨਾ ਇਹ ਨਿਆੜੀ ਆ ਜੂ। ਆਇਆ, ਆਇਆ, ਆ ਗਿਆ, ਠੱਪੇ ਜਿਹੇ ਮਾਰੀ ਜਾਂਦਾ।
ਆ ਗਿਆ, ਆ ਗਿਆ। ਏ ਤੇਰੀ ਓਏ, ਹਵਾ ਚੱਲ ਰਹੀ ਹੈ ਯਾਰ ਇੱਕ ਤਾਂ ਥੋੜੀ ਕੱਚ ਰਹਿ ਗਈ। ਆ ਗਿਆ, ਆ ਗਿਆ, ਆਇਆ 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 ਆਇਆ। ਹਾਂ ਫਿਰਦਾ ਬਾਬੇ, ਇਹ ਬਹਿ ਗਿਆ। ਤਾਰ ਤੇ ਨਹੀਂ ਬੈਠਣਾ, ਚੱਲ। ਉਹ ਬਹਿ ਗਿਆ ਤਾਰ ਤੇ ਪਤੰਦਰਾ। ਚਲੋ ਉਡਾਈਏ ਬਈ, ਹਵਾ ਕੰਮ ਖਰਾਬ ਕਰ ਦਿੰਦੀ, ਨਹੀਂ ਤਾਂ ਬੱਚਾ ਬਹਿੰਦਾ। ਆ ਬਹਿ ਗਿਆ, ਠੀਕ ਹੈ, ਉਡਾਈਏ। ਚਲੋ ਜੀ ਬਾਬੇ, ਉਡਾ ਆਇਆ। ਹਾਂ ਫਿਰਦਾ, ਆਇਆ ਆਇਆ। ਦੇਖੋ ਕੀ ਕਰਦਾ ਹੈ ਲੱਛਣ। ਟਾਈਮ ਬਹੁਤ ਹੋ ਗਿਆ ਜੁੜਦਾ, ਘੰਟਾ ਘੰਟੇ ਵਾਂਗੂ ਹੋ ਗਿਆ, ਘੰਟਾ ਵਾਂਗੂ ਮਾਰਿਆ ਆ। ਵਧੀਆ ਚੱਲ ਹੀ ਉੱਡੀ ਜਾਵੇ। ਹੌਲੀ ਹੌਲੀ ਉਹਨੂੰ ਹੋਰ ਡਾਊਨ ਲਾ ਦਾਂਗੇ। ਤੇ ਉੱਤੇ ਆ ਗਈ ਤੀ ਉਹ ਚਿੜੀ ਮਾਰ ਜੀ, ਉਹਨੇ ਕੰਮ ਖਰਾਬ ਕਰਤਾ ਤੀ। ਆ ਫਿਰਦਾ ਇਹ ਉੱਧਰ ਬੈਠਣ ਦੀ ਕੋਸ਼ਿਸ਼ 'ਚ, ਉਹ ਆ ਗਿਆ। ਖੜ ਜੋ ਭੜਕਾ ਕੇ ਵਾ। ਤਾਂ ਲਓ ਜੀ ਬਾਬੇ ਓਏ, ਅੱਜ ਫੇਰ ਛਾਤਰੀ ਤੇ ਆ ਗਿਆ ਸਿੱਧਾ ਜਮਾ, ਬਸ ਤਾਰ ਤੇ ਬਹਿ ਗਿਆ। ਉਦੋਂ ਜੇ ਮੈਂ ਮਾੜੀ ਛਾਤਰੀ ਭੜਕਾ ਦਿੰਦਾ ਫਿਰ ਤਾਂ ਆ ਹੀ ਜਾਣਾ ਸੀ। ਚਲੋ ਬੈਠਣ ਦੇ ਉਹਨੂੰ ਆ 10 ਕੁ ਮਿੰਟ। ਉਹ ਬੈਠਾ, ਇੱਧਰ ਦਿਖਾਓ ਇੱਧਰ ਮੂੰਹ। ਆ ਬੈਠਾ। ਚਲੋ ਵਧੀਆ ਹੋ ਗਿਆ, ਅੱਜ ਸਿੱਧਾ ਆ ਗਿਆ ਛਤਰੀ ਦੇ। ਬਹੁਤ ਘੈਂਟ ਕੰਮ ਹੈ। ਹਲੋ ਜੀ ਬਾਬਿਓ, 5 ਕੁ ਮਿੰਟ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ ਉੱਤੇ ਛਤਰੀ ਉੱਤੇ। ਤਾਰੀਏ ਉੱਤੋਂ ਧੁੱਪ ਵੀ ਕਰਦੀ ਆ ਅੱਜ।